ਤਾਂ ਲੈ ਵੀ ਮਿੱਤਰੋ, ਇੱਕ ਉੜਦੀ ਉੜਦੀ ਖਬਰ ਆਈ ਹੈ ਆਨਲਾਈਨ ਕਿ ਸਰਕਾਰ ਹੈ ਜਿਹੜੀ ਹੁਣ ਪੰਚਾਇਤੀ ਜ਼ਮੀਨਾਂ ਨੂੰ ਵੇਚਣ ਜਾ ਰਹੀ ਹੈ। ਵੱਡੇ ਸ਼ਹਿਰ ਦੇ ਨੇੜੇ ਪਿੰਡਾਂ ਦੇ ਨਾਮ ਵੀ ਤੁਹਾਨੂੰ ਦੱਸ ਦਾਂਗੇ। ਤਾਂ ਚਲਦੀ ਚਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਜਿਹੜੀ ਇਹ ਜਾਣਕਾਰੀ ਪਹੁੰਚ ਜਾਵੇ। ਆਪਾਂ ਸਾਰੇ ਜਾਣਦੇ ਹਾਂ ਕਿ ਖਜ਼ਾਨਾ ਸਰਕਾਰ ਕੋਲੇ ਕਿੰਨਾ ਕੁ ਭਰਿਆ ਹੋਇਆ, ਪੰਜਾਬ ਹੈ ਜਿਹੜਾ ਉਹ ਵਿੱਤੀ ਸੰਕਟ ਦੇ ਨਾਲ ਜੂਝ ਰਿਹਾ ਹੈ। ਤਾਂ ਇਹਦੇ ਵਿੱਚ ਚੱਲਦੇ ਹੁਣ ਪੰਚਾਇਤੀ ਤੇ ਸ਼ਾਮਲਾਟ ਜ਼ਮੀਨਾਂ ਸਰਕਾਰ ਵੇਚਣ ਦੀ ਤਿਆਰੀ ਜਿਹੜੀ ਉਹ ਕਰ ਚੁੱਕੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਜਿਹੜੇ ਉੱਚ ਅਧਿਕਾਰੀ ਨੇ, ਇਹਨਾਂ ਨੇ ਜਿਹੜਾ ਸਰਪੰਚਾਂ ਨੂੰ ਹੁਕਮ ਦੇਤੇ, ਪੰਚਾਇਤੀ ਜ਼ਮੀਨਾਂ ਵੇਚਣ ਬਾਰੇ ਵੀ ਮਤੇ ਪਾਓ। ਇਸ ਦੌਰਾਨ ਕਈ ਸਰਪੰਚਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਤੇ ਨਾ ਪਾਉਣ ਤੇ ਵਿਭਾਗੀ ਕਾਰਵਾਈ ਕਰਨ ਦੀ ਧਮਕੀ ਵੀ ਹੈ ਜਿਹੜੀ ਉਹ ਦਿੱਤੀ ਗਈ ਹੈ, ਜਿਹਦੇ ਕਰਕੇ ਸਰਪੰਚਾਂ, ਪੰਚਾਇਤਾਂ ਤੇ ਪੰਚਾਇਤੀ ਨੁਮਾਇੰਦਿਆਂ ਦੇ ਵਿੱਚ ਹੈ ਜਿਹੜਾ ਉਹ ਡਰ ਵਾਲਾ ਮਾਹੌਲ ਬਣ ਚੁੱਕਿਆ ਹੈ। ਸਰਪੰਚਾਂ ਦਾ ਇਸ ਤੇ ਕਹਿਣਾ ਹੈ, ਜੇਕਰ ਉਹ ਅਜਿਹਾ ਕਰਦੇ ਆ ਤਾਂ ਸਾਰੀ ਉਮਰ ਲਈ ਉਹ ਪਿੰਡ ਵਾਸੀਆਂ ਦਾ ਵਿਰੋਧ ਹੈ ਜਿਹੜਾ ਉਹ ਸਹੇੜ ਲੈਣਗੇ। ਉਹਨਾਂ ਦੇ ਵਿਰੋਧ ਦਾ ਸਾਹਮਣਾ ਜਿਹੜਾ ਉਹਨਾਂ ਨੂੰ ਸਾਰੀ ਉਮਰ ਕਰਨਾ ਪਊ। ਤਾਂ ਇੱਕ ਦੱਸਿਆ ਜਾ ਰਿਹਾ ਕਿ ਮੁੱਖ ਸਕੱਤਰ ਦੇ ਅਧੀਨ ਵੱਖ-ਵੱਖ ਅਧਿਕਾਰੀਆਂ ਦੀ ਮੀਟਿੰਗ ਹੈ ਜਿਹੜੀ ਹੋਈ ਹੈ। ਖਾਲੀ ਪਈਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨ ਲਈ ਕਿਹਾ ਗਿਆ ਸੀਗਾ ਇਸ ਮੀਟਿੰਗ ਦੇ ਵਿੱਚ, ਤਾਂ ਜੋ ਇਹਨਾਂ ਜ਼ਮੀਨਾਂ ਨੂੰ ਕਾਰਜਸ਼ੀਲ ਜਿਹੜਾ ਕੀਤਾ ਜਾ ਸਕੇ। ਪੰਚਾਇਤ ਵਿਭਾਗ ਤੋਂ ਬਿਨਾਂ ਸਥਾਨਕ ਸਰਕਾਰਾਂ ਵਿਭਾਗ ਤੇ ਕਈ ਹੋਰ ਵਿਭਾਗਾਂ ਦੀ ਜ਼ਮੀਨ ਦੀ ਵੀ ਨਿਸ਼ਾਨਦੇਹੀ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇਹ ਕਿਹੜੀਆਂ ਪੰਚਾਇਤੀ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੀ ਹੈ? ਜਿਹੜੇ ਪਿੰਡ ਵੱਡੇ ਸ਼ਹਿਰਾਂ ਦੇ ਨੇੜੇ ਹੈ, ਉਧਰੋਂ ਕਹਿੰਦੇ ਸ਼ੁਰੂਆਤ ਕਰਨੀ ਹੈ ਤਾਂ ਜੋ ਜ਼ਮੀਨਾਂ ਵੇਚ ਕੇ ਖਜ਼ਾਨਾ ਜਿਹੜਾ ਭਰਿਆ ਜਾ ਸਕੇ। ਇਸ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਕਿ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਹੋਇਆ ਸੀ। ਉਸ ਨੀਤੀ ਨੂੰ ਵਾਪਸ ਹੈ ਜਿਹੜਾ ਧਰਨੇ ਲਾ ਕੇ ਵੱਖ-ਵੱਖ ਯੂਨੀਅਨਾਂ ਨੇ ਉਹ ਵਾਪਸ ਕਰਵਾਇਆ। ਹੁਣ ਇਹਦੇ ਵਿੱਚ ਪਿੰਡ ਕਿਹੜੇ ਆਏ ਆ? ਮੋਹਾਲੀ ਜ਼ਿਲ੍ਹੇ ਦੇ ਕਾਫੀ ਸਾਰੇ ਇਹਦੇ ਵਿੱਚ ਪਿੰਡ ਆਏ ਆ, ਜਿਹਦੇ ਵਿੱਚ ਭਾਗੋ ਮਾਜਰਾ, ਨਾਨੂ ਮਾਜਰਾ, ਗਿੱਦੜਪੁਰ, ਰਾਏਪੁਰ ਖੁਰਦ, ਚੱਪੜਚਿੜੀ, ਤੰਗੋਰੀ, ਬੜੀ, ਰੁੜਕਾ, ਰਾਏਪੁਰ ਕਲਾਂ, ਸਫੀਪੁਰ, ਸੁਖਗੜ੍ਹ ਦਾਊ, ਮਾਨਕਪੁਰ, ਕੰਬਾਲੀ, ਬਹਿਰਾਮਪੁਰ, ਕੱਲਰ, ਕੰਡਾਲਾ ਤੇ ਹੋਰ ਬਾਕੀ ਪਿੰਡ ਆ ਜਿਹੜੇ ਸ਼ਾਮਲ ਨੇ। ਇਹ ਸਾਰੇ ਜਿਹੜੇ ਪਿੰਡ ਹੈ ਉਹ ਮੋਹਾਲੀ ਤੇ ਖਰੜ ਸ਼ਹਿਰ ਦੇ ਨੇੜੇ ਆ ਜਿਹੜੇ ਵਸੇ ਹੋਏ ਆ। ਪੰਚਾਇਤੀ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੇ ਜਾਣ ਦੀ ਵੀ ਜਿਹੜੀ ਉਹ ਪੁਸ਼ਟੀ ਹੋ ਚੁੱਕੀ ਹੈ। ਸੋ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਪਿੰਡਾਂ ਦੀ ਜ਼ਮੀਨਾਂ ਨੇ ਜਿਹੜੀਆਂ ਉਹ ਰੀਅਲ ਅਸਟੇਟ ਪ੍ਰੋਜੈਕਟ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਵੇਚੇ ਜਾਣ ਦਾ ਪ੍ਰਸਤਾਵ ਹੈ ਜਿਹੜਾ ਰੱਖਿਆ ਗਿਆ ਹੈ। ਤਾਂ ਇਹ ਵੀ ਜਿਹੜੀ ਸ਼ੰਕਾ ਜਤਾਈ ਗਈ ਹੈ ਕਿ ਜੇਕਰ ਇਹ ਜ਼ਮੀਨ ਗਮਾਡਾ, ਗਲਾਡਾ, ਪੁੱਡਾ ਵੱਲੋਂ ਅਕਵਾਇਰ ਕਰ ਲਈਆਂ ਗਈਆਂ ਤਾਂ ਪੰਚਾਇਤ ਨੂੰ ਬਹੁਤ ਘੱਟ ਇਸ ਜ਼ਮੀਨਾਂ ਦਾ ਮੁੱਲ ਹੈ ਜਿਹੜਾ ਉਹ ਮਿਲੂਗਾ। ਇਸ ਲਈ ਇਹ ਖੁੱਲ੍ਹੀ ਬੋਲੀ ਰਾਹੀਂ ਵੇਚਣ ਦਾ ਪ੍ਰਸਤਾਵ ਹੈ ਜਿਹੜਾ ਉਹ ਰੱਖਿਆ ਗਿਆ। ਤਾਂ ਇੱਕ ਪਾਸੇ ਤਾਂ ਲੋਕ ਜਿਹੜੇ ਹੜ੍ਹਾਂ ਦੇ ਵਿੱਚ ਰੁੱਝੇ ਹੋਏ ਨੇ, ਸਾਰੇ ਲੋਕਾਂ ਦਾ ਧਿਆਨ ਉੱਧਰ ਹੈ ਤੇ ਸਰਕਾਰ ਦੇ ਵੱਲੋਂ ਭਾਈ ਹੈਲੀਕਾਪਟਰ ਵੀ ਦਿੱਤਾ ਗਿਆ ਸੀ ਤੇ ਉੜਦਾ ਉੜਦਾ ਫਿਰ ਇਹ ਪੰਚਾਇਤੀ ਜ਼ਮੀਨਾਂ ਵੀ ਦੇਖ ਆਇਆ। ਤਾਂ ਆਨਲਾਈਨ ਇਹ ਨਿਊਜ਼ ਆਈ ਹੈ, ਬਾਕੀ ਇਹ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਇੱਕ ਦੋ ਦਿਨਾਂ ਦੇ ਵਿੱਚ ਕਲੀਅਰ ਹੋ ਜੂ। ਪੋਸਟਾਂ ਪੈਣ ਲੱਗ ਗਈਆਂ, ਇੱਕ ਅੱਧੇ ਨਿਊਜ਼ ਚੈਨਲ ਨੇ ਵੀ ਇਹ ਨਿਊਜ਼ ਹੈ ਜਿਹੜੀ ਉਹ ਚਲਾ ਦਿੱਤੀ ਹੈ।